Welcome to my new vlog. ਅੱਜ ਆਪਾਂ ਹਰਿਮੰਦਰ ਸਾਹਿਬ ਆਏ ਮੱਥਾ ਟੇਕਣ। ਅੰਮ੍ਰਿਤਸਰ ਆਉਂਦਿਆਂ ਹੀ ਅਸੀਂ ਸੋਚਿਆ ਭੁੱਖ ਬਹੁਤ ਲੱਗੀ ਸੀ, ਕੁਝ ਖਾ ਪੀ ਲਈਏ। ਅਸੀਂ ਕੁਲਚੇ ਖਾਣ ਲੱਗੇ ਹੁਣ। ਉਹ ਅੰਕਲ ਨੇ ਕੁਲਚੇ ਲੈ ਆਂਦੇ ਆ, ਹੁਣ ਅਸੀਂ ਕੁਲਚੇ ਖਾਵਾਂਗੇ। ਅਸੀਂ ਅੰਮ੍ਰਿਤਸਰੀ ਕੁਲਚੇ ਖਾਧੇ, ਬਹੁਤ ਸਵਾਦ ਸੀ ਤੇ ਇੱਕ ਨਾਲ ਹੀ ਢਿੱਡ ਭਰ ਗਿਆ। ਆ ਮੰਮਾ ਕੋਈ ਹੁਣੀ ਸਾਰਿਆਂ ਦਾ ਇੱਕ ਇੱਕ ਕੁਲਚੇ ਨੇ ਢਿੱਡ ਭਰ ਗਿਆ। ਗਾਇਸ, ਹੁਣ ਆਪਾਂ ਹਰਿਮੰਦਰ ਸਾਹਿਬ ਚੱਲੇ ਆ। ਦੇਖੋ ਗਾਇਸ, ਕਿੰਨੇ ਜਾਣੇ ਆ। ਗਾਇਸ, ਉਹ ਸਾਹਮਣੇ ਜਲਿਆਂਵਾਲਾ ਬਾਗ ਹੈ। ਵਾਲਾ ਬਾਗ ਵੇਖਣ ਚੱਲੇ ਹੁਣ। ਦੋਸਤੋ, ਅਸੀਂ ਜਲਿਆਂਵਾਲੇ ਬਾਗ ਦੇ ਅੰਦਰ ਆ ਗਏ ਆ। ਆ ਸਕਰੀਨ ਲੱਗੀ ਆ। ਗਾਇਸ, ਇੱਥੇ ਏਸੀ ਲੱਗੇ ਆ। ਅਸੀਂ ਸੀੜੀਆਂ ਚੜ੍ਹ ਕੇ ਉੱਪਰ ਆਏ ਆ ਸਿਨੇਮੇ 'ਚ।
ਅੰਗਰੇਜ਼ ਰਾਜ ਦੇ ਇਤਿਹਾਸ ਦੇ ਸਭ ਤੋਂ ਕਾਲੇ ਅਧਿਆਇ ਨੇ ਭਾਰਤੀਆਂ ਨੂੰ ਦਿੱਤਾ ਹੋਰ ਜ਼ਿਆਦਾ ਮਜ਼ਬੂਤ ਕਰ
ਇੱਥੇ ਵੀਡੀਓ ਲੱਗੀ ਆ, ਫਿਲਮ ਲੱਗੀ ਆ ਜਲਿਆਂਵਾਲੇ ਬਾਗ ਦੀ।
ਅਤੇ ਪੰਜਾਬ ਹੋਰ ਵੀ ਤਾਕਤ ਨਾਲ ਅੰਦੋਲਨ ਤੇ ਉਤਰ ਆਇਆ। ਕ੍ਰਾਂਤੀਕਾਰੀ ਨੌਜਵਾਨ, ਆਓ ਅਸੀਂ ਜਲਿਆਂਵਾਲਾ ਬਾਗ ਦੀ ਇਸ ਮਿੱਟੀ ਤੇ ਖੜੇ ਹੋ ਕੇ ਬੜੇ ਸਤਿਕਾਰ, ਮਰਿਆਦਾ ਅਤੇ ਪਵਿੱਤਰਤਾ ਨਾਲ ਆਪਣੀ ਸ਼ਰਧਾਂਜਲੀ ਅਰਪਣ ਕਰੀਏ।
ਜਲਿਆਂਵਾਲੇ ਬਾਗ ਦੀ ਫਿਲਮ ਵੇਖ ਲਈ, ਹੁਣ ਅਸੀਂ ਨੀਚੇ ਚੱਲੇ ਬਾਗ 'ਚ। ਮੈਂ ਜੋ ਮੂਵੀ ਵੇਖ ਕੇ ਜਲਿਆਂਵਾਲੇ ਬਾਗ ਦੀ ਬਾਹਰ ਆ ਗਏ ਆ। ਹੁਣ ਪਾਰਕ 'ਚ ਖਲੋਤੇ, ਹੁਣ ਗੈਲਰੀ 2 'ਚ ਚੱਲੇ ਆ।
आवाजें धीमी की गई, कलम की नोक तोड़ दी गई, सुलह दी गई। कोई वारंट नहीं, बस गिरफ्तारी।
ਗਾਇਸ, ਆ ਮੂਰਤੀਆਂ ਉਹਨਾਂ ਦੀਆਂ ਪਈਆਂ।
सजा ही सजा। और नजरबंद। पोजीशन लेने का हुक्म दिया। न कोई चेतावनी, न दुकान खाली करने का आदेश और न ही सभा भंग करने की घोषणा।
ਉਹਨਾਂ ਜਿੱਚ ਬਚਣ ਲਈ ਲੋਕਾਂ ਨੇ ਛਾਲਾਂ ਮਾਰੀਆਂ ਸੀ ਜਲਿਆਂਵਾਲੇ ਬਾਗ 'ਚ।
ਏਦਾਂ ਵੇਖ।
ਗਾਇਸ, ਆ ਉਹ ਜਗ੍ਹਾ ਜਿੱਥੇ ਗੋਲੀਆਂ ਚਲਾਈਆਂ ਸੀ।
ਆਦੀ ਪੈਲਸ ਕੰਮ।
ਹੁਣ ਅਸੀਂ ਗੈਲਰੀ 3 ਚ ਆਏ ਆ।
Dyer on 13th April 1919 at Jallianwala Bagh in Amritsar. The members of the committee are Honorable Lord William
ਗਰਮੀ ਬਹੁਤ ਜ਼ਿਆਦਾ, ਗਰਮੀ ਨਾਲ ਬੁਰਾ ਹਾਲ ਹੋਇਆ ਪਿਆ। ਉਹ ਜਗ੍ਹਾ ਜਿੱਥੇ ਗੋਲੀਆਂ ਚੱਲੀਆਂ। ਬਹੁਤ ਵੱਡਾ ਬਾਗ ਗਾਇਸ। ਗਾਇਸ, ਥੱਕ ਹੀ ਗਏ ਗੁਰੂਆ ਘੁੰਮ ਘੁੰਮ ਕੇ। ਆ ਦੋਸਤੋ, ਅਮਰਜੋਤ ਜਗਨ ਦੀ ਆ। ਬਾਹਰ ਬੈਠੇ ਬਹੁਤ ਗਰਮੀ ਲੱਗਦੀ, ਅੰਦਰ ਤੇ ਏਸੀ ਲੱਗੇ ਆ, ਠੰਡੀ ਕੂਲਿੰਗ ਆਉਂਦੀ ਏਸੀ ਦੀ। ਆ ਫੋਟੋਆਂ ਲੱਗੀਆਂ, ਆਵੇ ਆ ਫੋਟੋਆਂ ਲੱਗੀਆਂ ਸ਼ਹੀਦਾਂ ਦੀਆਂ।
ਅਤੇ ਆਲੇ ਦੁਆਲੇ ਦੇ ਲੋਕਾਂ ਤੱਕ ਪਹੁੰਚ ਗਈ ਅਤੇ 12 ਸਾਲ ਦੇ ਮੁੰਡੇ ਨੇ ਇੱਕ ਅੱਖਾਂ ਵਿੱਚ ਹੰਝੂ ਭਰ ਦਿਲ ਵਿੱਚ
ਆ ਵੀਡੀਓ ਲੱਗੀ ਗੈਲਰੀ 4 ਚ।
ਉਹ ਅਸਲੀ ਬੰਬ ਵੀ ਸੁੱਟ ਸਕਦੇ ਸਨ। ਉਹਨਾਂ ਨੇ ਸਾਬਤ ਕੀਤਾ ਕਿ ਉਹ ਕਾਤਲ ਨਹੀਂ ਹਨ ਅਤੇ ਉਹ ਸਹੀ ਸਨ। ਇਸ ਧਮਾਕੇ ਦੀ ਗੂੰਜ
ਗਾਇਸ, ਆ ਫੋਟੋਆਂ ਸ਼ਹੀਦਾਂ ਦੀਆਂ।
ਕਈ ਵਾਰ
ਵਲੌਗ ਦਾ ਤੇ ਚੇਤਾ ਹੀ ਭੁੱਲ ਗਿਆ ਵੀ ਵਲੌਗ ਵੀ ਬਣਾਉਣਾ ਸੀ। ਹੁਣ ਅਸੀਂ ਦਰਬਾਰ ਸਾਹਿਬ ਚੱਲੇ ਆ। ਕਿੰਨੇ ਜਾਣੇ। ਉਹ ਗੋਲਡਨ ਟੈਂਪਲ ਆ। ਭੂਈ ਤੇ ਦਾਦੀ ਹੁਣੀ ਆ ਬੈਠੇ। ਅਸੀਂ ਸਾਰੇ ਚੱਲੇ ਆ ਗੋਲਡਨ ਟੈਂਪਲ ਵੱਲ ਨੂੰ। ਆ ਗਏ ਆ ਗੋਲਡਨ ਟੈਂਪਲ ਅੰਦਰ। ਹੁਣ ਆ ਗਏ, ਭੂਈ ਹੁਣੀ ਚਲ ਗਏ ਜੋੜੇ ਜਮਾ ਕਰਾਉਣ। ਗਾਈਜ਼, ਜੁੱਤੀਆਂ ਲਾ ਕੇ ਆਪਾਂ ਅੰਦਰ ਆ ਗਏ ਆ ਦਰਬਾਰ ਗੋਲਡਨ ਟੈਂਪਲ ਦੇ।
ਸੰਮੂ, ਸੰਮੂ, ਉਹ ਕੈਮਰਾ, ਹੈਲੋ ਬੋਲ। ਗਾਇਸ, ਇਹ ਮੇਰੀ ਭੂਈ ਦੀ ਕੁੜੀ ਆ, ਬਹੁਤ ਪਿਆਰੀ ਬੱਚੀ ਆ। ਹੈਲੋ ਬੋਲ ਸੰਮੂ, ਹੈਲੋ। ਆਪਾਂ ਅੱਗੇ ਵੀਡੀਓ ਬਣਾਉਂਦੇ ਆ। ਗਾਇਸ, ਹੁਣ ਸੱਚੀ ਚੱਲੇ ਆ ਗੋਲਡਨ ਟੈਂਪਲ ਦੇ ਅੰਦਰ। ਤੁਸੀਂ ਵੀ ਕਹਿੰਦੇ ਲਾਰੇ ਲਾਈ ਜਾਂਦੇ ਉਦੋਂ ਦੇ ਗਏ। ਹੁਣ ਚੱਲੇ ਗੋਲਡਨ ਟੈਂਪਲ ਦੇ ਅੰਦਰ। ਗਾਇਸ, ਉਹ ਗੋਲਡਨ ਟੈਂਪਲ। ਹੁਣ ਮੱਥਾ ਟੇਕਣ ਚੱਲੇ ਆ। ਹੁਣ ਅਸੀਂ ਦੁੱਖ ਭੰਜਨੀ ਬੇਰੀ ਥੱਲੇ ਆ ਗਏ ਆ। ਆ ਦੁੱਖ ਭੰਜਨੀ ਬੇਰੀ ਤੁਹਾਨੂੰ ਦਿਖਾਉਣਾ। ਆ ਦੁੱਖ ਭੰਜਨੀ ਬੇਰੀ ਆ। ਵੀ ਕਹਿੰਦਾ ਵੀ ਮੈਂ ਨਹਾਉਣਾ ਵਾ, ਉਹਦੀ ਮੰਮੀ ਉਹਨੂੰ ਨਵਾਉਣ ਲੱਗੀ ਆ। ਮੈਂ ਪੰਜ ਇਸ਼ਨਾਨਾਂ ਕਰ ਲਈਆਂ ਵਾ, ਕਿਉਂਕਿ ਮੈਂ ਕੱਪੜੇ ਨਹੀਂ ਲਿਆਂਦੇ, ਨਹੀਂ ਤੇ ਨਹਾ ਲੈਣਾ ਸੀ। ਗੁਰਦੁਆਰਾ ਬੁੰਗਾ ਸਾਹਿਬ ਮੱਥਾ ਟੇਕ ਲਿਆ। ਹੁਣ ਅਸੀਂ ਬੈਠੇ ਆ ਰੈਸਟ ਕਰਨ ਲਈ 2 ਮਿੰਟ, ਬਾਅਦ ਚੋਂ ਫਿਰ ਤੁਰਦੇ ਆ। ਬਹੁਤ ਥੱਕ ਗਏ ਆ, ਅੱਡੀਆਂ ਪੀੜ ਹੁੰਦੀਆਂ ਤੁਰ ਤੁਰ ਕੇ। ਕੜਾਹ ਪ੍ਰਸ਼ਾਦ ਕਰਾ ਲਿਆ ਵਾ, ਹੁਣ ਭੋਗ ਲਵਾ ਲਈਏ। ਪਲੇਟ ਭੂਈ ਨੇ ਵੀ ਕਰਾਈ ਕੜਾਹ ਪ੍ਰਸ਼ਾਦ ਦੀ। ਭੋਗ ਲਵਾ ਲਿਆ ਕੜਾਹ ਦਾ। ਆਪਾਂ ਕੜਾਹ ਖਾ ਲਈਏ, ਭੁੱਖ ਬਹੁਤ ਲੱਗੀ। ਗਾਇਸ, ਗੋਲਡਨ ਟੈਂਪਲ ਦੇ ਅੰਦਰ ਨਹੀਂ ਜਾ ਸਕੇ ਕਿਉਂਕਿ ਭੀੜ ਕਾਫੀ ਸੀ, ਲਾਈਨ ਬਹੁਤ ਲੰਮੀ ਆ, ਤੇ ਇਸ ਕਰਕੇ ਬਾਹਰੋਂ ਮੱਥਾ ਟੇਕ ਲਿਆ ਤੇ ਪ੍ਰਸ਼ਾਦ ਖਾ ਲਿਆ, ਭੁੱਖ ਲੱਗੀ ਸੀ। ਹੁਣ ਅੱਗੇ ਜਾਂਦੇ ਆ। ਮੰਜੀ ਸਾਹਿਬ ਗੁਰਦੁਆਰਾ ਮੱਥਾ ਟੇਕ ਕੇ ਹੁਣ ਅਸੀਂ ਰੈਸਟ ਕਰਨ ਲਈ 2 ਮਿੰਟ ਬਹਿ ਗਏ ਆ। ਰੈਸਟ ਕਰਕੇ ਹੁਣ ਅਸੀਂ ਤੁਰ ਪਏ ਆ। ਚੱਲੇ ਹਰਿਮੰਦਰ ਸਾਹਿਬ ਮੱਥਾ ਟੇਕ ਕੇ। ਹੁਣ ਜੋੜੇ ਘਰੋਂ ਆਪਣੇ ਬੂਟ ਫੜ ਕੇ ਪਾ ਕੇ ਤੇ ਚੱਲੀਏ ਘਰ ਨੂੰ। ਗਾਇਸ, ਬਹੁਤ ਥੱਕ ਗਏ, ਹੁਣ ਅਸੀਂ ਬਾਹਰ ਬਹਿ ਗਏ ਆ ਗਰਾਊਂਡ ਜਿੱਥੇ ਖੁੱਲ੍ਹਾ ਬਾਗ ਜਿਹਾ ਹੁੰਦਾ ਵਾ। ਹਰਿਮੰਦਰ ਸਾਹਿਬ ਤੋਂ ਜਦੋਂ ਆਪਾਂ ਬਾਹਰ ਨਿਕਲੀਦਾ ਨਾ, ਉਦੋਂ ਆਹ ਜਗ੍ਹਾ ਜਿਹੀ ਆਉਂਦੀ ਬਹਿਣ ਵਾਲੀ ਬਾਹਰ। ਓਪਨ ਹੀ ਆ ਇੱਥੇ, ਗੇਟ ਗੂਟ ਨਹੀਂ ਲੱਗਾ, ਦੁਕਾਨਾਂ ਵੀ ਸਾਰੀਆਂ ਲਾਗੇ ਲੱਗੀਆਂ। ਹੁਣ ਬੈਠੇ ਆ, 2 ਮਿੰਟ ਬਹਿ ਕੇ ਫਿਰ ਬੂਟ ਪਾ ਕੇ ਜਾਂਦੇ ਘਰ ਨੂੰ। ਗਾਇਸ, ਕੜਾ ਖਰੀਦ ਕੇ ਤੇ ਆਈਸਕ੍ਰੀਮ ਖਾ ਕੇ ਹੁਣ ਆਪਾਂ ਘਰ ਨੂੰ ਚੱਲੀਏ। ਅੰਮ੍ਰਿਤਸਰ ਦਾ ਬਾਜ਼ਾਰ। ਹੁਣ ਸੰਮੂ ਲਈ ਪਰਸ ਖਰੀਦ ਲਈਏ। ਸੰਮੂ ਕਹਿੰਦੀ ਮੈਨੂੰ ਪਰਸ ਖਰੀਦ ਕੇ ਦਿਓ।
ਸੰਮੂ ਨੇ ਆਹ ਪਰਸ ਸਿਲੈਕਟ ਕੀਤਾ। ਆਪਾਂ ਨਿੰਬੂ ਬੱਟਾ ਪੀਣ ਲੱਗੇ ਆ। ਸ਼ਹੀਦੀ ਮੱਥਾ ਟੇਕਣ ਚੱਲੇ ਆ ਅੰਮ੍ਰਿਤਸਰ ਸਾਹਿਬ ਕੋਲੋਂ ਤੁਰ ਕੇ। ਕੋਟਨ ਕੈਂਡੀ ਖਾ ਕੇ ਨਜ਼ਾਰਾ ਹੀ ਆ ਗਿਆ। ਹੁਣ ਅਸੀਂ ਵੱਡੇ ਆ ਗਏ, ਹੁਣ ਜੁੱਤੇ ਜਮ੍ਹਾਂ ਕਰਾਈਏ। ਆਉਣ ਲਈ ਭੂਈ ਕਹਿੰਦੀ ਵੀ ਡੱਬਾ ਲੈ ਲਈਏ, ਹੁਣ ਅਸੀਂ ਡੱਬਾ ਖਰੀਦਣ ਚੱਲੇ ਆ। ਸਵੀਟਸ ਵਾਲਿਆਂ ਤੋਂ ਡੱਬਾ ਲੈਣ ਲੱਗੇ ਆ। ਹੱਥ ਧੋ ਲਏ ਆ, ਹੁਣ ਮੱਥਾ ਟੇਕਣ ਲਈ ਜਾਣੇ ਅੰਦਰ। ਮੱਥਾ ਟੇਕਣ ਲਈ ਹੁਣ ਅੰਦਰ ਚੱਲੇ ਆ। ਅੰਦਰੋਂ ਕਿੰਨਾ ਸੋਹਣਾ ਵੱਡਾ ਸ਼ਹੀਦੀ। ਟੇਕ ਕੇ ਆ ਗਏ ਆ ਬਾਹਰ, ਹੁਣ ਪ੍ਰਸ਼ਾਦ ਜਮ੍ਹਾਂ ਕਰਾ ਕੇ ਹੁਣ ਚੱਲੀਏ ਹਨਾ ਭੂਈ। ਤੁਹਾਨੂੰ ਕਾਰੀਗਰੀ ਦਿਖਾਉਣਾ, ਆ ਜਾਓ, ਤੁਹਾਨੂੰ ਕਾਰੀਗਰੀ ਦਿਖਾਈਏ। ਚੈੱਕ ਕਰੋ ਕੀ ਬਣਾਇਆ ਬਣਾਉਣ ਵਾਲੇ ਨੇ, ਕਿੱਡਾ ਅੱਤ ਬਣਾਇਆ ਮਹਿਲ ਜਿਹਾ। ਸ਼ਹੀਦੀ ਮੱਥਾ ਟੇਕ ਕੇ ਹੁਣ ਅਸੀਂ ਘਰ ਨੂੰ ਚੱਲੇ। ਗਾਇਸ, ਵੱਡੇ ਸ਼ਹੀਦਿਓ ਅਸੀਂ ਨਾ ਆਟੋ ਤੇ ਆ ਗਏ ਹਾਂ ਤੇ ਉਹਨੂੰ ਆਖਿਆ ਵੀ ਟਾਹਲਾ ਸਾਹਿਬ ਤਾਰ, ਤੇ ਉਹਨੇ ਟਾਹਲਾ ਸਾਹਿਬ ਤਾਰਤਾ। ਹੁਣ ਅਸੀਂ ਟਾਹਲਾ ਸਾਹਿਬ ਆ ਗਏ ਆ, ਮੱਥਾ ਟੇਕਾਂਗੇ, ਫਿਰ ਜਾਵਾਂਗੇ ਘਰ ਨੂੰ। ਗਾਇਸ, ਟਾਹਲੇ ਸਾਹਿਬ ਤੋਂ ਮੱਥਾ ਟੇਕ ਕੇ ਹੁਣ ਤਰਨ ਤਾਰਨ ਆ ਗਏ ਆ, ਹੁਣ ਆਪਣੇ ਘਰੇ ਚੱਲ ਗਏ। ਤੋਂ ਘਰੇ ਪਹੁੰਚ ਗਏ ਆ, ਹੁਣ ਸੌਣ ਲੱਗੇ। ਅੱਜ ਦਾ ਵਲੌਗ ਇੱਥੇ ਐਂਡ ਕਰਦੇ।